ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਕੌਮ ਤੇ ਇਹੋ ਜਿਹਾ ਸਮਾਂ ਆਉਂਦਾ ਹੈ ਜਦੋਂ ਕੌਮ ਨੂੰ ਬਹੁਤ ਹੀ ਦੁਖਦਾਈ ਘਟਨਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਸਾਰੇ ਸਿੱਖ ਪੰਥ ਨੂੰ ਠੇਸ ਲੱਗਦੀ ਹੈ। ਹਾਲਾਤ ਪਿਛਲੇ ਸਮੇਂ ਕਾਫੀ ਵਾਰ ਇੱਦਾਂ ਦੇ ਬਣਦੇ ਆਏ ਨੇ ਵੀ ਜਦੋਂ ਵੀ ਹਾਲਾਤ ਇੱਦਾਂ ਦੇ ਬਣੇ ਨੇ ਤਾਂ ਸਿੱਖ ਕੌਮ ਦੇ ਵਿੱਚੋਂ ਕੋਈ ਨਾ ਕੋਈ ਇਹੋ ਜਿਹਾ ਸੂਰਮਾ ਉੱਠਿਆ ਹੈ ਜਿਸ ਨੇ ਸਿੱਖ ਪੰਥ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਕੁਰਬਾਨੀ ਦਿੱਤੀ, ਸ਼ਹੀਦੀ ਦਿੱਤੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੋਂ ਬਾਅਦ ਸਿੱਖਾਂ ਨੇ ਹਰ ਸਮੇਂ ਜਦੋਂ ਭੀੜ ਬਣਦੀ ਹੈ ਨਾ ਕੌਮ 'ਤੇ, ਤਾਂ ਸਿੱਖਾਂ ਨੇ ਉਸ ਦਾ ਬਦਲਾ ਜ਼ਰੂਰ ਲਿਆ ਹੈ। ਪੰਜਵੇਂ ਪਾਤਸ਼ਾਹ ਜੀ ਨੇ ਸ਼ਾਂਤਮਈ ਸ਼ਹੀਦੀ ਪ੍ਰਾਪਤ ਕੀਤੀ, ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਵੱਡੇ ਸਾਹਿਬਜ਼ਾਦਿਆਂ ਨੇ ਚਮਕੌਰ ਦੀ ਜੰਗ ਦੇ ਵਿੱਚ ਸ਼ਹਾਦਤ ਦੇ ਜਾਮ ਪੀਤੇ, ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸਿੱਖ ਕੌਮ ਦੀ ਬਹਾਲੀ ਲਈ ਸ਼ਹੀਦੀ ਦਾ ਜਾਮ ਪੀਤਾ ਵੀ ਆਪਣੇ ਮੁੱਢਲੇ ਅਸੂਲਾਂ ਨੂੰ ਕਾਇਮ ਰੱਖਦਿਆਂ ਹੋਇਆਂ, ਜ਼ੁਲਮ ਦੇ ਅੱਗੇ ਸਿਰ ਨਾ ਝੁਕਾਉਂਦਿਆਂ ਹੋਇਆਂ, ਸਿੱਖੀ ਸਿਦਕ ਨਾ ਹਾਰਦਿਆਂ ਹੋਇਆਂ ਸ਼ਹੀਦੀ ਦੇ ਜਾਮ ਪੀਤੇ। ਉਸ ਤੋਂ ਬਾਅਦ ਸਿੱਖ ਗੁਰਸਿੱਖਾਂ ਦੀ ਗੱਲ ਕਰਦੇ ਨੇ, ਉਹਨਾਂ ਨੇ ਵੀ ਆਪਣੇ ਗੁਰੂ ਦੇ ਬਚਨਾਂ ਨੂੰ ਕਮਾਉਂਦਿਆਂ ਹੋਇਆਂ, ਸਿੱਖੀ ਤੋਂ ਪਿੱਛੇ ਨਾ ਹਟਦਿਆਂ ਹੋਇਆਂ, ਸਿਦਕ ਨਾ ਹਾਰਦਿਆਂ ਹੋਇਆਂ ਕੁਰਬਾਨੀ ਦੇ ਜਾਮ ਪੀਤੇ। ਇਸੇ ਤਰ੍ਹਾਂ ਸਾਕਾ ਨਨਕਾਣਾ ਦੀ ਗੱਲ ਆਉਂਦੀ ਹੈ। ਜਦੋਂ ਸਾਕਾ ਨਨਕਾਣਾ, ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੁੰਦਾ ਹੈ, ਉਹ ਅਸਥਾਨ ਦਾ ਜਿਹੜਾ ਪ੍ਰਬੰਧ ਹੈ ਮਹੰਤ ਨਰੈਣੂ ਦਾਸ ਦੇ ਕਬਜ਼ੇ ਦੇ ਵਿੱਚ ਹੁੰਦਾ ਹੈ। ਉਹ ਉੱਥੇ ਆਪਣੀਆਂ ਚਤੁਰਾਈਆਂ ਕਰਦਾ ਹੈ, ਚਲਾਕੀਆਂ ਕਰਦਾ ਹੈ ਅਤੇ ਉਸ ਸਮੇਂ ਦੀ ਅੰਗਰੇਜ਼ ਹਕੂਮਤ, ਜਿਸ ਨੂੰ ਮਹੰਤ ਨਰੈਣੂ ਦਾਸ ਦਾ ਸਹਿਯੋਗ ਸੀ, ਉਹ ਵੀ ਉਸ ਦਾ ਸਾਥ ਦੇ ਰਹੀ ਸੀ। ਅਤੇ ਮਹੰਤ ਨਰੈਣੂ ਦਾਸ ਆਪਣੇ ਆਪ ਦੇ ਵਿੱਚ ਜੋ ਕੁਝ ਕਰਨਾ ਚਾਹੁੰਦਾ ਸੀ ਉਹ ਕਰੀ ਜਾਂਦਾ ਸੀ। ਉਹ ਸਿੱਖ ਰਹਿਤ ਮਰਿਆਦਾ ਨੂੰ ਮੁੱਖ ਨਹੀਂ ਸੀ ਮੰਨਦਾ। ਆਪਣੀਆਂ ਰਹਿਤ ਉਸਨੇ ਗੁਰਦੁਆਰੇ 'ਚ ਆਪ ਬਣਾਈ ਹੋਈ ਸੀ, ਆਪਣੀ ਮਰਿਆਦਾ ਉਹਨੇ ਆਪ ਬਣਾਈ ਸੀ। ਉਹ ਆਪਣੀ ਮਰਿਆਦਾ ਅਨੁਸਾਰ ਜਿਵੇਂ ਉਹ ਚਾਹੁੰਦਾ ਸੀ ਉਵੇਂ ਉਹ ਕਰੀ ਜਾਂਦਾ ਸੀ। ਉਸਨੇ ਗੁਰਦੁਆਰੇ ਦੇ ਅੰਦਰ ਨਾਚੀਆਂ ਦੇ ਨਾਚ, ਸ਼ਰਾਬ ਦੇ ਦੌਰ ਸ਼ੁਰੂ ਕੀਤੇ ਅਤੇ ਸਿੱਖ ਭੈਣਾਂ ਬੀਬੀਆਂ ਦੀ ਇੱਜ਼ਤ ਨੂੰ ਹੱਥ ਪਾਇਆ। ਇਹ ਸਾਰਾ ਕੁਝ ਉਹ ਗੁਰਦੁਆਰਾ ਸਾਹਿਬ ਵਿੱਚ ਕਰਦਾ ਰਿਹਾ ਸੀ।
ਜਦੋਂ ਇਹਨਾਂ ਗੱਲਾਂ ਦਾ ਪਤਾ ਸਿੱਖ ਕੌਮ ਦੇ ਨੁਮਾਇੰਦਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੂੰ ਬਹੁਤ ਜਿਹੜੀ ਏ ਸੱਟ ਵੱਜੀ ਵੀ ਸਿੱਖ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਸਮਾਂ ਆ ਗਿਆ ਹੈ, ਇਹਨੂੰ ਬਹਾਲ ਕਰਨਾ ਚਾਹੀਦਾ ਹੈ। ਕਿਉਂਕਿ ਇਹ ਸਮਾਂ ਪਿੱਛੇ ਵੀ ਆਇਆ ਸੀ ਜਦੋਂ ਮੱਸਾ ਰੰਗੜ ਨੇ ਹਰਿਮੰਦਰ ਸਾਹਿਬ ਵਿਖੇ ਕਬਜ਼ਾ ਕੀਤਾ ਸੀ। ਉਸੇ ਨੇ ਵੀ ਇਸੇ ਤਰ੍ਹਾਂ ਹੀ ਸ਼ਰਾਬਾਂ ਦੇ ਦੌਰ, ਨਾਚੀਆਂ ਦੇ ਨਾਚ ਸ਼ੁਰੂ ਕੀਤੇ ਸਨ, ਜੋ ਕਿ ਸਿੱਖ ਪੰਥ ਦੀ ਮਰਿਆਦਾ ਨੂੰ ਠੇਸ ਪਹੁੰਚਾਉਂਦਾ ਹੈ, ਕਿਉਂਕਿ ਸਿੱਖਾਂ ਦੀ ਮਰਿਆਦਾ ਦੇ ਅੰਦਰ ਇਹ ਚੀਜ਼ਾਂ ਇੱਕ ਸਿੱਖ ਨੂੰ ਸ਼ੋਭਾ ਨਹੀਂ ਦਿੰਦੀਆਂ, ਗੁਰਦੁਆਰੇ ਦੇ ਵਿੱਚ ਸ਼ੋਭਾ ਨਹੀਂ ਦਿੰਦੀਆਂ। ਸੋ ਸ਼੍ਰੋਮਣੀ ਕਮੇਟੀ ਨੇ ਇਸ ਘਟਨਾ ਨੂੰ ਜਦੋਂ ਵਾਚਿਆ ਤਾਂ ਉਹਨਾਂ ਨੇ ਸ੍ਰੀ ਨਨਕਾਣਾ ਸਾਹਿਬ ਜੀ ਦਾ ਕਬਜ਼ਾ ਜਿਹੜਾ ਹੈ ਆਪਣੇ ਹੱਥ ਵਿੱਚ ਲੈਣ ਦਾ ਫੈਸਲਾ ਕੀਤਾ। ਇਹ ਜਿਹੜਾ ਕਬਜ਼ਾ ਪ੍ਰਾਪਤ ਕਰਨ ਲਈ ਸ਼੍ਰੋਮਣੀ ਕਮੇਟੀ ਨੇ ਜਥਿਆਂ ਦੇ ਰੂਪ ਵਿੱਚ ਸ੍ਰੀ ਨਨਕਾਣਾ ਸਾਹਿਬ ਨੂੰ ਚਾਲੇ ਪਾਉਣ ਦੀ ਯੋਜਨਾ ਬਣਾਈ। ਸੋ ਕਰਤਾਰ ਸਿੰਘ ਝੱਬਰ ਅਤੇ ਲਛਮਣ ਸਿੰਘ ਧਾਰੋਵਾਲੀ ਉੱਨੀ ਫਰਵਰੀ ਨੂੰ ਮਿੱਥੇ ਸਮੇਂ ਅਰਦਾਸਾਂ ਸੋਧ ਕੇ ਸ੍ਰੀ ਨਨਕਾਣਾ ਸਾਹਿਬ ਨੂੰ ਚਾਲੇ ਪਾ ਦਿੰਦੇ ਨੇ। ਜਦੋਂ ਭਾਈ ਲਛਮਣ ਸਿੰਘ ਜੀ ਧਾਰੋਵਾਲੀ ਅਰਦਾਸਾਂ ਸੋਧ ਕੇ ਸ੍ਰੀ ਨਨਕਾਣਾ ਸਾਹਿਬ ਅੰਦਰ ਦਾਖਲ ਹੁੰਦੇ ਨੇ, ਪਹੁੰਚਦੇ ਨੇ, ਤਾਂ ਮਹੰਤ ਨਰੈਣੂ ਦਾਸ ਵੱਲੋਂ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ ਹੈ, ਗੇਟ ਦੇ ਦਰਵਾਜ਼ੇ ਬੰਦ ਕਰ ਲਏ ਜਾਂਦੇ ਨੇ ਅਤੇ ਸ਼ਾਂਤਮਈ ਬਹੀਰ ਜਿਹੜੀ ਆਈ ਸੀ, ਸ਼ਾਂਤਮਈ ਸਿੰਘ ਜਿਹੜੇ ਬੈਠੇ ਸਨ, ਉਹਨਾਂ 'ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਗੋਲੀਆਂ ਦੀਆਂ ਵਾਛੜਾਂ ਕਰ ਦਿੱਤੀਆਂ ਜਾਂਦੀਆਂ, ਜਿਵੇਂ ਮੀਂਹ ਪੈਂਦਾ ਹੋਵੇ। ਤਾਂ ਉਸ ਸਮੇਂ ਜਿਹੜੇ ਭਾਈ ਲਛਮਣ ਸਿੰਘ ਜੀ ਧਾਰੋਵਾਲ ਗੁਰੂ ਸਾਹਿਬ ਜੀ ਦੇ ਤਾਬਿਆਂ 'ਤੇ ਬੈਠੇ ਸਨ, ਉਹਨਾਂ ਨੂੰ ਅਧਮੋਇਆ ਕਰ ਦਿੱਤਾ ਗੋਲੀਆਂ ਮਾਰ ਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ 'ਤੇ ਵੀ ਕਈ ਗੋਲੀਆਂ ਵੱਜਦੀਆਂ ਨੇ। ਉਸ ਤੋਂ ਬਾਅਦ ਭਾਈ ਲਛਮਣ ਸਿੰਘ ਜੀ ਧਾਰੋਵਾਲੀ ਨੂੰ ਜੰਡ ਨਾਲ ਬੰਨ੍ਹ ਕੇ ਸਾੜ ਦਿੱਤਾ ਜਾਂਦਾ ਹੈ। ਲਛਮਣ ਸਿੰਘ ਜੀ ਧਾਰੋਵਾਲੀ ਦੇ ਨਾਲ ਭਾਈ ਦਲੀਪ ਸਿੰਘ ਜੀ ਸਨ, ਉਹਨਾਂ ਨੂੰ ਵੀ ਅੱਗ ਦੀ ਭੱਠੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇੱਕ ਬੱਚਾ ਜਿਹੜਾ ਹੈ ਇੱਕ ਦੋ ਸਾਲ ਦਾ ਸੀ, ਉਸ ਨੂੰ ਅਲਮਾਰੀ ਦੇ ਵਿੱਚ ਬੰਦ ਕੀਤਾ ਗਿਆ ਸੀ। ਉਸ ਨੂੰ ਅਲਮਾਰੀ ਦੇ ਵਿੱਚੋਂ ਕੱਢ ਕੇ ਅੱਗ ਦੀ ਭੱਠੀ ਦੇ ਵਿੱਚ ਸੁੱਟ ਦਿੱਤਾ ਗਿਆ। ਇਹ ਗੱਲਾਂ ਜਦੋਂ ਉੱਥੇ ਕਰਤਾਰ ਸਿੰਘ ਝੱਬਰ ਹੋਣਾਂ ਨੂੰ ਪਤਾ ਲੱਗਦੀਆਂ ਏ ਤਾਂ ਉਹ ਅਗਲੇ ਦਿਨ ਪਹੁੰਚ ਜਾਂਦੇ ਨੇ। ਬਹੁਤ ਵੱਡੀ ਗਿਣਤੀ ਵਿੱਚ ਸਿੱਖ ਪਹੁੰਚ ਜਾਂਦੇ ਨੇ ਅਤੇ ਅੰਗਰੇਜ਼ ਸਰਕਾਰ ਨੂੰ ਮਜਬੂਰ ਹੋਣਾ ਪੈਂਦਾ ਏ, ਉਹ ਗੁਰਦੁਆਰੇ ਦੀਆਂ ਚਾਬੀਆਂ ਜਿਹੜੀਆਂ ਏ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰ ਦਿੰਦੇ ਨੇ। ਸੋ ਇਹ ਜਿਹੜੀ ਭਾਈ ਲਛਮਣ ਸਿੰਘ ਜੀ ਧਾਰੋਵਾਲ ਦੀ ਸ਼ਹੀਦੀ ਹੋਈ ਹੈ, ਇਹ ਸ਼ਹੀਦੀ ਦੇ ਸਦਕੇ ਹੀ ਇਹ ਜਿਹੜਾ ਸ੍ਰੀ ਨਨਕਾਣਾ ਸਾਹਿਬ ਜੀ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਦੇ ਹੱਥ ਵਿੱਚ ਆਇਆ ਹੈ। ਪੰਥ 'ਤੇ ਜਦੋਂ ਇਹੋ ਜਿਹੀ ਭੀੜ ਬਣਦੀ ਹੈ, ਸਮਾਂ ਆਉਂਦਾ ਏ, ਤਾਂ ਉਦੋਂ ਫਿਰ ਸਿੱਖਾਂ ਦਾ ਸਿਦਕ ਪਰਖਿਆ ਜਾਂਦਾ ਹੈ, ਸ਼ਹਾਦਤਾਂ ਹੁੰਦੀਆਂ ਨੇ। ਉਹ ਇਸ ਸਮੇਂ ਸਮੇਂ 'ਤੇ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ, ਸਿਦਕ ਨਹੀਂ ਹਾਰੇ ਅਤੇ ਆਪਾਂ ਆਪਣੀ ਜਿੱਤ ਨੂੰ ਹਾਸਲ ਕਰਦੇ ਰਹੇ ਹਾਂ।
ਸੋ ਇਹ ਸਾਕਾ ਨਨਕਾਣਾ ਜਿਹੜਾ ਹੈ ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ ਵਾਪਰਿਆ ਸੀ, ਜਿਸ ਨੂੰ ਅਸੀਂ ਰੋਜ਼ ਆਪਣੀ ਅਰਦਾਸ ਦੇ ਅੰਦਰ ਯਾਦ ਕਰਦੇ ਹਾਂ। ਸੋ ਇਹ ਜਿਹੜਾ ਹੈ ਅੱਜ ਦਾ ਇਤਿਹਾਸ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।